Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਮੌਜੂਦਾ ਸਰਪੰਚ ਨੇ ਚਲਾਈ ਗੋਲੀ, ਇੱਕ ਗੰਭੀਰ ਜ਼ਖਮੀ ਮਾਮਲਾ ਹੈ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਕੀੜੀ ਅਫਗਾਨਾ ਦਾ, ਜਿੱਥੇ ਕਿ ਰਾਤ ਮੌਜੂਦਾ ਸਰਪੰਚ ਵੱਲੋਂ ਆਪਣੇ ਪੰਜ ਸਾਥੀਆਂ ਸਮੇਤ ਥਾਰ ਗੱਡੀ ਵਿੱਚ ਆ ਕੇ ਡੇਰੇ ਤੇ ਰਹੇ ਰਹੇ ਇੱਕ ਪਰਿਵਾਰ ਉੱਤੇ ਚਲਾਈ ਗੋਲੀ। ਪਰਿਵਾਰ ਵੱਲੋਂ ਵਿਰੋਧ ਕਰਨ ਤੇ ਦੋਸ਼ੀ ਥਾਰ ਉੱਥੇ ਹੀ ਛੱਡ ਕੇ ਫਰਾਰ ਹੋ ਗਏ। ਪਰਿਵਾਰ ਵੱਲੋਂ ਥਾਰ ਦੇ ਟਾਇਰਾਂ ਨੂੰ ਉਤਾਰ ਦਿੱਤਾ ਗਿਆ। ਸਵੇਰੇ ਮੌਕੇ ਦਾ ਜਾਇਜ਼ਾ ਲੈਣ ਪਹੁੰਚੀ ਪੁਲਿਸ ਵੱਲੋਂ ਥਾਰ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ। ਜਾਣਕਾਰੀ ਦਿੰਦਿਆਂ ਪੀੜਿਤ ਪਰਿਵਾਰ ਦੇ ਜੋਗਿੰਦਰ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਸਾਡੇ ਬਈਆਂ ਦਾ ਮੋਬਾਈਲ ਕਿਸੇ ਨੇ ਖੋਹ ਲਿਆ ਸੀ। ਮੋਬਾਈਲ ਖੋਹਣ ਵਾਲਿਆਂ ਦਾ ਪਤਾ ਲੱਗਣ ਤੇ ਅਸੀਂ ਦੋਵਾਂ ਦਾ ਸਮਝੌਤਾ ਕਰਾ ਕੇ ਮੋਬਾਈਲ ਵਾਪਸ ਕਰਵਾਤਾ ਸੀ। ਇਸੇ ਗੱਲ ਨੂੰ ਲੈ ਕੇ ਪਿੰਡ ਭੇੜ ਪੱਤਣ ਦੇ ਮੌਜੂਦਾ ਸਰਪੰਚ ਰਾਤ ਸਾਡੇ ਕੋਲ ਆ ਕੇ ਬਿਆਨ ਉੱਤੇ ਦਬਾਅ ਪਾਉਣ ਲੱਗਾ ਕਿ ਦੂਸਰੀ ਪਾਰਟੀ ਉੱਤੇ ਪਰਚਾ ਕਰਵਾਇਆ ਜਾਵੇ। ਜਦੋਂ ਅਸੀਂ ਉਸ ਨੂੰ ਨਾ ਨੁੱਕਰ ਕੀਤੀ ਤਾਂ ਉਸਨੇ ਤੈਸ਼ ਵਿੱਚ ਆ ਕੇ ਆਪਣੀ ਪਿਸਟਲ ਦੇ ਨਾਲ ਮੇਰੇ ਭਰਾ ਉੱਤੇ ਫਾਇਰ ਕਰ ਦਿੱਤਾ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਅਮਨਦੀਪ ਹੋਸਪਿਟਲ ਅੰਮ੍ਰਿਤਸਰ ਦਾਖਲ ਕਰਵਾਇਆ ਗਿਆ ਹੈ, ਜਿਸ ਦੀ ਹਾਲਤ ਗੰਭੀਰ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕਰਦੇ ਹੋਏ ਕਿਹਾ ਕਿ ਦੋਸ਼ੀ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ।
ਬਲਜਿੰਦਰ ਸਿੰਘ ਜੀ।
ਹਾਂਜੀ, ਕੀ ਗੱਲ ਹੋਈ ਹੈ ਤੇ?
ਗੱਲ ਇਦਾਂ ਜੇ ਵੀ ਅਸੀਂ ਨਾ ਆਪਣਾ ਮਤਲਬ ਸਾਡੇ ਬੰਦਿਆਂ ਦਾ ਭਈਆਂ ਦਾ ਮੋਬਾਈਲ ਖਸ ਗਿਆ ਸੀ, ਇੱਕ ਕਿਸੇ ਨੇ ਖੋਹ ਲਿਆ, ਤੇ ਉਹ ਅਸੀਂ ਮਤਲਬ ਉਹਨਾਂ ਨੂੰ ਪਛਾਣ ਕੇ ਤੇ ਅਸੀਂ ਉਹਨਾਂ ਕੋਲ ਦਵਾਤਾ ਮੋਬਾਈਲ ਵਾਪਸ। ਉਹਨਾਂ ਨੇ ਆਪਸ ਵਿੱਚ ਮਤਲਬ ਕੰਪਰੋਮਾਈਜ਼ ਕਰ ਲਿਆ ਵੀ ਮਾਫੀ ਮੰਗ ਲਈ ਉਹਨਾਂ ਨੇ। ਤੇ ਜਿਹੜਾ ਭੇਟਾਂ ਦਾ ਸਰਪੰਚ ਵਾ ਤੇ ਦੋ ਮੁੰਡੇ ਹੋਰ ਨਾਲ ਆਏ ਤੇ ਆਪਣਾ ਪਿੰਡੋਂ ਆ ਮੁੰਡਾ ਤੇ ਤੇ ਪੰਜ ਛੇ ਜਣੇ ਆ ਗੱਡੀ ਤੇ ਆਏ ਆ ਵੀ ਇਹ ਇਹ ਭਈਆਂ ਨਾਨਕੇ ਗੁੱਸੇ ਰਾਜੀ ਹੋਣ ਲੱਗ ਪਏ ਵੀ ਤੁਸੀਂ ਪਰਚਾ ਲਓ ਉਹਨਾਂ ਤੇ। ਤੇ ਅਸੀਂ ਆਖਿਆ ਵੀ ਉਹਨਾਂ ਜਦੋਂ ਮਾਫੀ ਮੰਗ ਲਈ ਆ ਤੇ ਅਸੀਂ ਨਹੀਂ ਕਿਸੇ ਤੇ ਪਰਚਾ ਨਾ ਦਵਾਉਣਾ ਤੇ ਨਾ ਗੱਲ ਨਾ ਬਾਤ।
ਕਿੰਨੇ ਵਜੇ ਆਏ ਰਾਤੀ?
ਇਹ ਰਾਤੀ ਕੋਈ ਤਕਰੀਬਨ ਸਾਢੇ ਕੁ ਅੱਠ ਵਜੇ ਦਾ ਟਾਈਮ ਹੈ।
ਹੋਰ ਕੀ ਕੀਤਾ ਹੁੰਦੇ?
ਤੇ ਆਉਂਦੇ ਇਹਨਾਂ ਗਾਲਾਂ ਕੱਢਦੀਆਂ ਤੇ ਅਸੀਂ ਅਹ, ਅੱਗੋਂ ਆਖਿਆ ਵੀ ਭਾਈ ਗਾਲਾਂ ਨਹੀਂ ਕੱਢਣੀਆਂ ਤੇ ਇਹਨਾਂ ਫੈਰ ਮਾਰਤਾ ਸਾਡੇ ਬੰਦੇ ਤੇ, ਤੇ ਇੱਕ ਫੈਰ ਵੱਜ ਗਿਆ, ਬਾਕੀ ਪਤਾ ਨਹੀਂ ਕਿੰਨੀਆਂ ਐਨ ਚਲਾਉਂਦੇ ਅਹ, ਕਿਹੜੀ ਵੱਲ ਨੂੰ ਭੱਜ ਗਏ ਆ। ਆ ਗੱਡੀ ਆ ਲੱਗੀ ਜੀ, ਥਾਰ ਗੱਡੀ ਆ। ਹਾਂਜੀ, ਇਹ ਛੱਡ ਕੇ ਤੇ ਇੱਥੇ ਛੱਡ ਕੇ ਤੇ ਭੱਜ ਗਏ ਸਾਰੇ।
ਕਿੰਨੇ ਜਾਣੇ ਸੀ ਪਛਾਣ ਚ ਕੋਈ ਹੈ?
ਪੰਜ ਕੁ ਜਾਣੇ ਹੈਗੇ ਜੇ, ਤਿੰਨ ਕੁ ਜਾਣੇ ਪਛਾਣ ਚ ਜੇ, ਦੋ ਕੁ ਜਾਣੇ ਅਣਪਛਾਤੇ ਸੀ। ਹਨੇਰਾ ਸੀ ਬਹੁਤ ਜ਼ਿਆਦਾ ਸੀ ਤੇ ਉਹਦੇ ਕਰਕੇ ਨਹੀਂ ਸਮਝ ਲੱਗੀ ਪੂਰੀ।
ਹਾਂਜੀ, ਕੀ ਮੰਗ ਹੈ ਤੁਹਾਡੀ?
ਮੰਗ ਜੀ ਭਾਜੀ ਇਨਸਾਫ ਮਿਲਣਾ ਚਾਹੀਦਾ। ਵੇਖੋ, ਘਰ ਆਣ ਕੇ ਇਸ ਮੌਕੇ ਪਿੰਡ ਦੂਜੇ ਪਿੰਡ ਦਾ ਸਰਪੰਚ ਸਾਡੇ ਘਰ ਆਣ ਕੇ ਗੋਲੀਆਂ ਮਾਰਨ ਡਿਆ, ਇਹ ਕਿੱਦਾਂ ਦਾ ਸਿਸਟਮ ਚੱਲੇਗਾ? ਵੀ ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਕੋਲ ਝਾੜੂ ਝਾੜੂ ਵਾਲਿਆਂ ਦੇ ਝਾੜੂ ਵਾਲਿਆਂ ਦੇ ਜੀ ਗੁੰਡਾਗਰਦੀ ਬਹੁਤ ਜ਼ਿਆਦਾ ਜੀ। ਅੱਗੇ ਵੀ ਇਹਨੇ ਇੱਕ ਦੋ ਪੈ- ਅਹ ਰਜੋਏ ਪਿੰਡ 'ਚ ਇਹਨੇ ਬੰਦਾ ਮਾਰਿਆ ਅੱਗੇ, ਉੱਥੇ ਇਹਨੇ ਸੁਲਾਹਨਾਮੀ ਕੀਤੀ ਚਾਲੀ ਪੰਜਾਹ ਲੱਖ ਰੁਪਇਆ ਦੇ ਕੇ, ਤੇ ਇੱਥੇ ਵੀ ਅਹ, ਮਤਲਬ ਮੂੰਹ ਪੈ ਗਿਆ ਇਹਨੂੰ ਤੇ ਉਸੇ ਵਜ੍ਹਾ ਜੀ ਸਾਡੇ ਸਾਡੇ ਲੋਕਾਂ ਦੇ ਆਣ ਕੇ ਅਟੈਕ ਕਰ ਮਾਰਿਆ ਇਹਨੇ। ਤੇ ਬਸ ਇਹੋ ਹੀ ਪ੍ਰੈਸ਼ਰ ਪਾਉਣਾ ਚਾਹੁੰਦਾ ਸੀ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੱਬ ਦਈਏ ਤੇ ਭਈਆਂ ਕੋਲ ਉੱਤੇ ਕਾਰਵਾਈ ਕਰਾ ਦਈਏ ਜਿੱਥੇ ਜੀ ਕਰਦਾ।
ਉੱਥੇ ਹੀ ਪਿੰਡ ਵਾਸੀ ਗੁਰਪ੍ਰੀਤ ਸਿੰਘ ਅਤੇ ਮਲਵਿੰਦਰ ਸਿੰਘ ਨੇ ਕਿਹਾ ਕਿ ਇੱਕ ਹਫ਼ਤੇ ਦੇ ਵਿੱਚ ਹੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਇਸ ਤਰ੍ਹਾਂ ਗੋਲੀ ਚੱਲਣ ਦੀਆਂ ਕਿੰਨੀਆਂ ਹੀ ਵਾਰਦਾਤਾਂ ਹੋ ਚੁੱਕੀਆਂ ਹਨ, ਜੋ ਕਿ ਅਸੀਂ ਇਹ ਖਬਰਾਂ ਟੀਵੀ ਤੇ ਦੇਖਦੇ ਸਾਂ, ਪਰ ਅੱਜ ਇਹ ਵਾਰਦਾਤ ਸਾਡੇ ਪਿੰਡ 'ਚ ਵੀ ਹੋ ਗਈ ਹੈ, ਜਿਸ ਨਾਲ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਜਦੋਂ ਇਸ ਬਾਰੇ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਐਸਐਚਓ ਬਿਕਰਮਜੀਤ ਸਿੰਘ ਨਾਲ ਫੋਨ ਰਾਹੀਂ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪੀੜਤ ਪਰਿਵਾਰ ਜੋ ਵੀ ਬਿਆਨ ਦੇਗਾ, ਉਸੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਸ਼੍ਰੀ ਹਰਗੋਬਿੰਦਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਗੁਰਪ੍ਰੀਤ ਸਿੰਘ।
ਕਿਹੜਾ ਪਿੰਡ?
ਕੀੜੀ ਅਫਗਾਨਾ ਜੀ। ਆ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਗੁਰਦਾਸਪੁਰ ਜ਼ਿਲ੍ਹੇ 'ਚ ਜਿਹੜੀ ਆ ਅੱਜ ਸੱਤਵੇਂ ਕੇ ਅੱਠਵੇਂ ਥਾਂ ਤੇ ਗੋਲੀ ਚੱਲ ਗਈ ਆ। ਮਤਲਬ ਅਸੀਂ ਤੇ ਅੱਗੇ ਟੀਵੀਆਂ 'ਚ ਵੇਖਦੇ ਹੁੰਦੇ ਸੀ, ਹੁਣ ਤੇ ਮਤਲਬ ਲਾਈਵ ਹੀ ਵੇਖਣ ਡੈ ਪਏ ਆ ਵੀ ਆ ਗੋਲੀ ਚੱਲ ਗਈ ਹੈ, ਇੱਥੇ ਚੱਲ ਗਈ, ਉੱਥੇ ਚੱਲ ਗਈ। ਹੁਣ ਤੇ ਅਸੀਂ ਖੁਦ ਵੇਖਣ ਡਏ ਆ ਗੋਲੀਆਂ ਆਪਣੇ ਸਾਹਮਣੇ। ਕਿੱਦਾਂ ਦਾ ਕਾਨੂੰਨ ਦੀ ਕੀ ਅਵਸਥਾ ਵਾ, ਕੌਣ ਕੀ ਕਰ ਰਿਹਾ, ਕਿਸੇ ਨੂੰ ਕੁਝ ਨਹੀਂ ਪਤਾ। ਆਪਣੇ ਆਪ ਤੇ ਧੱਕੇ ਨਾਲ ਹੀ ਆ ਜਿਹੜਾ ਪੰਜਾਬ ਚੱਲੀ ਜਾ ਰਿਹਾ। ਕਾਨੂੰਨ ਕਿਸੇ ਦੇ ਹੱਥ 'ਚ ਨਹੀਂ ਹੈਗਾ, ਕੋਈ ਕਿਸੇ ਨੂੰ ਕਾਨੂੰਨ ਦਾ ਡਰ ਹੀ ਨਹੀਂ ਹੈਗਾ। ਵੇਖੋ ਜੀ, ਇੱਕ ਲਾਇਸੈਂਸ ਲਿਆ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ, ਉਹ ਕਿੱਥੋਂ ਆ ਕੇ ਤੇ ਕਿੱਥੇ ਇਹਦੇ ਆਣ ਕੇ ਗੋਲੀ ਚਲਾ ਰਿਹਾ, ਉਹਦੇ ਵਾਸਤੇ ਕੋਈ ਪੁੱਛਗਿੱਛ ਨਹੀਂ ਹੈਗੀ। ਉਹਦਾ ਘਰ ਵੇਖੋ, ਇਹਨਾਂ ਦਾ ਘਰ ਵੇਖੋ, ਕਿੱਥੋਂ ਹਥਿਆਰ ਚੁੱਕ ਕੇ ਲਿਆਇਆ, ਨਾਲ ਉਹ ਬਗਾਨੇ ਬੰਦੇ ਲਿਆਇਆ ਨਾਲ ਚੁੱਕ ਕੇ। ਰਸਤੇ 'ਚ ਆਉਂਦਿਆਂ ਉਹਨੂੰ ਕਿਸੇ ਨੂੰ ਨਹੀਂ ਵੇਖਿਆ, ਕਿਸੇ ਨੇ ਨਹੀਂ ਵੇਖਿਆ ਉਹਨਾਂ ਨੂੰ। ਉਹਨੂੰ ਕੋਈ ਡੱਕ ਨਹੀਂ ਸੀ ਸਕਦਾ ਵੀ ਤੂੰ ਨਾ ਗੋਲੀ ਚਲਾ ਜਾਂ ਇਹ ਕੰਮ ਨਾ ਕਰ। ਸ਼ਰੇਆਮ ਆਣ ਕੇ ਉਹਨੇ ਗੋਲੀ ਚਲਾਈ। ਵੇਖੋ ਫਿਰ
ਕਿਸ ਤਰ੍ਹਾਂ ਦਾ ਮਾਹੌਲ ਕੰਮ ਕਰਦੇ ਪਿੰਡ?
ਮਾਹੌਲ ਜੀ ਸ- ਸਾਰੇ ਪਾਸੇ ਹੀ ਸਹਿਮਿਆ। ਸਾਡੇ ਪਿੰਡ 'ਚ ਕੀ, ਜਿੱਥੇ ਮਰਜ਼ੀ ਚੱਲ ਜਾਓ, ਰਾਤ ਸੱਤ ਵਜੇ ਤੋਂ ਪਹਿਲਾਂ ਬਾਜ਼ਾਰ ਬੰਦ ਹੋ ਜਾਂਦੇ ਨੇ, ਛੇ ਵਜੇ ਤੋਂ ਪਹਿਲਾਂ ਸੜਕਾਂ ਕਲੋਜ਼ ਹੋ ਜਾਂਦੀਆਂ। ਹੁਣ ਇੰਨੀ ਸਹਿਮ ਦੇ ਮਾਹੌਲ 'ਚ ਲੋਕ ਤੁਰੇ ਫਿਰਦੇ ਨੇ, ਲੋਕ ਤੇ ਬਾਹਰ ਨਿਕਲ ਕੇ ਨਹੀਂ ਰਾਜੀ।
ਤੇ ਕੀ ਮੰਗ ਹੈ ਤੁਹਾਡੀ ਇਹ ਜਿਸ ਤਰ੍ਹਾਂ?
ਮੰਗ ਜਿੱਦਾਂ ਇਨਸਾਫ ਹੋਣਾ ਚਾਹੀਦਾ ਵਾ, ਜਿਹੜਾ ਬੰਦਾ ਸਹੀ ਆ, ਜਿਹਨੂੰ ਹਥਿਆਰ ਦੀ ਵਰਤੋਂ ਕਰਨੀ ਆਉਂਦੀ ਹੈ, ਉਹਦੇ ਕੋਲ ਰਹਿਣਾ ਚਾਹੀਦਾ, ਬਾਕੀ ਸਾਰਿਆਂ ਕੋਲ ਹਥਿਆਰ ਜਿਹੜੇ ਖੋਹ ਲੈਣੇ ਚਾਹੀਦੇ ਆ।
ਬਲਵਿੰਦਰ ਸਿੰਘ।
ਹਾਂਜੀ ਭਾਜੀ, ਕੀ ਕਹਿਣਾ ਚਾਹ ਭਾਜੀ ਇੱਕ ਮਿੰਟ ਚੁੱਪ ਕਰਿਓ। ਹਾਂਜੀ, ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਕੁੜੀ
ਕਹਿਣਾ ਇਹ ਚਾਹੁੰਦੇ ਆ ਵੀ ਧੱਕੇ ਨਾਲ ਹੀ ਆਣ ਕੇ ਸ਼ਰੇਆਮ ਦਿਨ ਦਿਹਾੜੇ ਗੁੰਡਾਗਰਦੀ ਕਰਦੇ ਨੇ ਇਹੋ ਜਿਹੇ ਲੋਕ।
ਕਿਹਨੇ ਕੀਤੀ ਹੈ?
ਇਹ ਜਿਹੜਾ ਭੇਟਾਂ ਵਾਲਾ ਸਰਪੰਚ ਹੈ, ਮੌਜੂਦਾ ਸਰਪੰਚ।
ਮੌਜੂਦਾ ਸਰਪੰਚ ਹੈ?
ਝਾੜੂ ਵੱਲੋਂ ਹੋ ਗਿਆ ਹੋਣਾ, ਪਹਿਲੋਂ ਤੇ ਹੋ ਰਹੀ, ਫਿਰ ਝਾੜੂ ਵੱਲੋਂ ਹੋ ਗਿਆ।
ਅੱਛਾ। ਜਿਸ ਤਰ੍ਹਾਂ ਪਿੰਡਾਂ ਵਿੱਚ ਗੋਲੀਆਂ ਚੱਲ ਰਹੀਆਂ ਵਾ, ਕੀ ਮੰਗ ਕਰਦੇ ਹੋ ਜਿਸ ਤਰ੍ਹਾਂ?
ਮੰਗ ਤੇ ਇਹੋ ਹੀ ਕਰਨੇ ਵੀ ਇਹੋ ਜਿਹੇ ਲੋਕਾਂ ਨੂੰ ਨੱਥ ਪੈਣੀ ਚਾਹੀਦੀ ਹੈ, ਇਹਨਾਂ ਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਨਸਾਫ ਮਿਲਣਾ ਚਾਹੀਦਾ ਘਰ ਵਾਲਿਆਂ ਨੂੰ, ਜਿਨ੍ਹਾਂ ਦਾ ਬੰਦਾ ਹਸਪਤਾਲ ਸੀਰੀਅਸ ਬਹੁਤ ਜ਼ਿਆਦਾ ਐਮਰਜੈਂਸੀ ਹੈ।